ਮੈਂ ਤੁਹਾਡਾ ਆਪਣਾ Atinderpal Singh ਸਮੂਹ ਦਰਸ਼ਕਾਂ ਦਾ ਸਵਾਗਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਸੰਘਰਸ਼ ਵਿੱਚ ਬਹੁਤ ਸਾਰੇ ਅਜਿਹੇ ਸੁੱਚੇ ਮੋਤੀ ਹਨ, ਜਿਨ੍ਹਾਂ ਸੁੱਚੇ ਮੋਤੀਆਂ ਦਾ ਸ਼ਾਇਦ ਹੀ ਹੈ ਕਦੇ ਕੋਈ ਸਿੱਖ ਇਤਿਹਾਸਕਾਰ ਜਾਂ ਪੰਜਾਬ ਦੇ ਸੰਘਰਸ਼ ਦਾ ਇਤਿਹਾਸ ਲਿਖਣ ਵਾਲਿਆਂ ਵਿੱਚੋਂ ਕੋਈ ਜ਼ਿਕਰ ਕਰੇ। ਅਜਿਹੇ ਹੀ ਸੁੱਚੇ ਮੋਤੀਆਂ ਦੇ ਕਾਰਨ ਹਮੇਸ਼ਾ ਸੰਘਰਸ਼ ਪਾਇਦਾਰ ਰਹਿੰਦਾ, ਤੁਰਦਾ, ਅੱਗੇ ਵੱਧਦਾ ਤੇ ਆਧਾਰ ਬਣਾਉਂਦਾ। ਅਜਿਹਾ ਹੀ ਇੱਕ ਸੁੱਚਾ ਮੋਤੀ ਸੀ ਸਰਦਾਰ ਤਰਲੋਕ ਸਿੰਘ ਜੰਮੂ, ਜਿਹੜਾ ਤੇਰਾਂ ਜਨਵਰੀ ਵੀਹ ਸੌ ਪੱਚੀ ਨੂੰ ਆਪਣੀ ਜੀਵਨ ਦੀ ਯਾਤਰਾ ਪੂਰੀ ਕਰਕੇ ਭਾਣਾ ਸੱਤ ਕਰ ਗਏ। ਵੀਹ ਜੂਨ ਉੱਨੀ ਸੌ ਬਾਹਠ ਨੂੰ ਇਸ ਧਰਤੀ ਤੇ ਸਰਦਾਰ ਇਕਬਾਲ ਸਿੰਘ ਜੀ ਅਤੇ ਸਰ ਬੀਬੀ ਇੰਦਰਜੋਤ ਕੌਰ ਜੀ ਦੇ ਘਰੇ ਉਹਨਾਂ ਦਾ ਜਨਮ ਹੋਇਆ ਸੀ, ਜਿਹੜੇ ਕਿ ਬਿਸ਼ਨਾ ਇਲਾਕੇ ਦੇ ਕੋਟਲੀ ਪਿੰਡ 'ਚ ਰਹਿੰਦੇ ਨੇ। ਬਿਸ਼ਨਾ ਬੜਾ ਪੁਰਾਣਾ ਇਲਾਕਾ ਹੈ। ਕੋਟਲੀ ਚਾੜਕਾ ਉਹਨਾਂ ਦਾ ਪਿੰਡ ਹੈ, ਜਿੱਥੇ ਉਹਨਾਂ ਨੇ ਰਹਿ ਕੇ ਪੂਰੀ ਵਿੱਦਿਆ ਵੀ ਲਈ ਅਤੇ ਹੁਣ ਤੱਕ ਉੱਥੇ ਉਸੇ ਜੱਦੀ ਘਰ ਵਿੱਚ ਹੀ ਰਹੇ ਨੇ ਅਤੇ ਉੱਥੇ ਹੀ ਉਹਨਾਂ ਦੇ ਸਵਾਸ ਪੂਰੇ ਹੋਏ ਨੇ। ਆਖਿਰ ਸਰਦਾਰ ਤਰਲੋਕ ਸਿੰਘ ਹੈ ਕੌਣ ਸੀ? ਬੜੀ ਜ਼ਰੂਰੀ ਅਤੇ ਬਹੁਤ ਹੀ ਵਿਲੱਖਣ ਜ਼ਿੰਦਗੀ ਦੇ ਜੀਵਨ ਵਾਲੇ ਸਰਦਾਰ ਤਰਲੋਕ ਸਿੰਘ ਜੀ ਨਾਲ ਦਾਸ ਦਾ ਸੰਬੰਧ All India Sikh Students Federation ਅਤੇ ਸਿੱਖ ਸੰਘਰਸ਼ ਕਰਕੇ ਹੈ। ਜੰਮੂ ਕਸ਼ਮੀਰ ਵਿੱਚ All India Sikh Student Federation ਦੇ ਜਿੰਨੇ ਵੀ ਕੈਂਪ ਲੱਗੇ, ਉਹਨਾਂ ਸਾਰੇ ਕੈਂਪਾਂ ਵਿੱਚ ਸਰਦਾਰ ਤਰਲੋਕ ਸਿੰਘ ਜੀ ਪਹਿਲਾਂ ਐਜ ਏ ਸਿੱਖਿਆਰਥੀ ਅਤੇ ਬਾਅਦ ਵਿੱਚ ਐਜ ਏ ਪ੍ਰਬੰਧਕ ਸ਼ਾਮਲ ਹੁੰਦੇ ਰਹੇ। ਸਿੱਖ ਸੰਘਰਸ਼ ਵਿੱਚ ਉਹਨਾਂ ਦਾ ਇੱਕ ਬਹੁਤ ਵੱਡਾ ਅਤੇ ਪਾਇਦਾਰ ਯੋਗਦਾਨ ਹੈ, ਇੱਕ ਅਜਿਹਾ ਯੋਗਦਾਨ ਜਿਸ ਨੂੰ ਸ਼ਾਇਦ ਹੀ ਕਦੇ ਕਿਸੇ ਕਿਤਾਬਤ ਵਿੱਚ ਲਿਆਇਆ ਜਾਵੇ। ਜਿਹੜੇ ਲੀਡਰ ਬਣ ਜਾਂਦੇ ਨੇ, ਉਹ ਹਮੇਸ਼ਾ ਹੀ ਸਾਹਮਣੇ ਆਉਂਦੇ ਨੇ, ਪਰ ਲੀਡਰਾਂ ਨੂੰ ਬਣਾਉਣ ਵਾਲੇ ਜਿਹੜੇ ਹੁੰਦੇ ਨੇ, ਉਹ ਹਮੇਸ਼ਾ ਹੀ ਗੁੰਮਨਾਮ ਵਿੱਚ ਰਹਿ ਜਾਂਦੇ ਨੇ। ਸਰਦਾਰ ਤਰਲੋਕ ਸਿੰਘ All India Sikh Student Federation ਨੂੰ ਜੰਮੂ ਵਿੱਚ ਬਣਾਉਣ ਵਾਲੀਆਂ ਸ਼ਖਸੀਅਤਾਂ ਵਿੱਚੋਂ ਨੇ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਜੰਮੂ ਕਸ਼ਮੀਰ ਵਿੱਚ All India Sikh Student Federation ਦੇ ਪੈਰ ਪੱਕੇ ਕਰਨ ਵਿੱਚ, ਮਜ਼ਬੂਤ ਕਰਨ ਵਿੱਚ ਆਪਣੀ ਪੂਰੀ ਜ਼ਿੰਦਗੀ ਤੇ ਹੁਣ ਤੱਕ ਦਾ ਸਫ਼ਰ ਖਪਤ ਕਰ ਦਿੱਤਾ। ਕੋਈ ਅਜਿਹਾ ਫੈਡਰੇਸ਼ਨ ਦਾ ਬੰਦਾ ਨਹੀਂ ਹੋਏਗਾ, ਕੋਈ ਅਜਿਹਾ ਖਾੜਕੂ ਸਿੰਘ ਨਹੀਂ ਹੋਏਗਾ, ਕੋਈ ਅਜਿਹਾ ਸਿੱਖ ਸੰਘਰਸ਼ ਵਿੱਚ ਯੋਗਦਾਨ ਪਾਉਣ ਵਾਲਾ ਸੰਘਰਸ਼ੀ ਨਹੀਂ ਹੋਏਗਾ ਤੇ ਕੋਈ ਅਜਿਹਾ ਟੱਬਰ ਨਹੀਂ ਹੋਏਗਾ ਜਿਹਨੂੰ ਸਿੱਖ ਸੰਘਰਸ਼ ਕਰਕੇ ਕੋਈ ਪਰੇਸ਼ਾਨੀ ਹੋਈ ਹੋਏ ਜੰਮੂ ਅਤੇ ਕਸ਼ਮੀਰ ਵਿੱਚ, ਉਸ ਦੇ ਘਰੇ ਸਰਦਾਰ ਤਰਲੋਕ ਸਿੰਘ ਜੀ ਨਾ ਗਏ ਹੋਣ।
ਉਹਦੇ ਦੁੱਖ ਵਿੱਚ ਵੀ ਦੁੱਖ ਵੰਡਾਉਣ ਗਏ ਨੇ, ਸੁੱਖ ਵਿੱਚ ਵੀ ਸੁੱਖ ਵੰਡਾਉਣ ਗਏ ਨੇ, ਚਾਹੇ ਉਹਨਾਂ ਨੂੰ ਕਿਸੇ ਨੇ ਬੁਲਾਇਆ, ਚਾਹੇ ਉਹਨਾਂ ਨੂੰ ਕਿਸੇ ਨੇ ਨਹੀਂ ਬੁਲਾਇਆ। ਇਹ ਉਸ ਵਿਅਕਤੀ ਦੀ ਖਾਸੀਅਤ ਸੀ। ਉਹਦੀ ਧੜਕਣ ਵਿੱਚ ਹੀ ਸਿੱਖੀ ਜੀਉਂਦੀ ਸੀ ਔਰ ਉਹ ਸਿੱਖੀ ਵਿੱਚ ਹੀ ਧੜਕਣ ਆਪਣੀ ਜਿਉਂਦਾ ਰੱਖਦੇ ਸੀ। ਇੱਕ ਐਸਾ ਨਿਰਲੇਪ, ਇੱਕ ਐਸਾ ਨਿਸਵਾਰਥ ਵਿਅਕਤੀ ਜਿਸ ਨੇ All India Sikh Student Federation ਹੀ ਨਹੀਂ, ਬਾਅਦ ਵਿੱਚ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੇ ਸੰਘਰਸ਼ ਵਿੱਚ ਵੀ ਮਾਰਕੇਦਾਰ ਯੋਗਦਾਨ ਪਾਇਆ। ਉਹ ਉਹਨਾਂ ਨੇ ਇੰਜੀਨੀਅਰਿੰਗ ਕੀਤੀ। ਇੰਜੀਨੀਅਰਿੰਗ ਕਰਨ ਤੋਂ ਬਾਅਦ ਜੰਮੂ ਕਸ਼ਮੀਰ ਦੇ ਪੀ ਡਬਲਿਊ ਡੀ ਡਿਪਾਰਟਮੈਂਟ ਵਿੱਚ ਉਹ ਇੰਜੀਨੀਅਰ ਲੱਗ ਗਏ। ਬਤੌਰ ਇੰਜੀਨੀਅਰ ਵੀ ਉਹਨਾਂ ਨੇ ਸੰਘਰਸ਼ ਵਿੱਚ ਆਪਣਾ ਯੋਗਦਾਨ ਲਗਾਤਾਰਤਾ ਵਿੱਚ ਜਾਰੀ ਰੱਖਿਆ। ਸਰਵਿਸ ਵਿੱਚ ਹੁੰਦੇ ਹੋਏ ਵੀ ਉਹਨਾਂ ਨੇ ਹਰ ਇੱਕ ਦੀ ਸਹਾਇਤਾ ਕੀਤੀ, ਹਾਈਡ ਆਊਟਸ ਦਿੱਤੇ, ਠਾਰਾਂ ਦਿੱਤੀਆਂ, ਆਉਣਾ ਜਾਣਾ ਜਾਰੀ ਰੱਖਿਆ ਅਤੇ ਸੰਘਰਸ਼ ਨੂੰ ਅੱਗੇ ਤੋਰਨਾ ਜਾਰੀ ਰੱਖਿਆ। ਇੱਕ ਅਜਿਹੀ ਸ਼ਖਸੀਅਤ ਦਾ ਅਚਨਚੇਤ ਤੁਰ ਜਾਣਾ ਦਾਸ ਲਈ ਬਹੁਤ ਵੱਡਾ ਝਟਕਾ ਸੀ। ਜਿਸ ਵੇਲੇ ਤੇਰਾਂ ਜਨਵਰੀ ਵੀਹ ਸੌ ਚੌਵੀ ਨੂੰ ਉਹਨਾਂ ਦੇ ਵੱਡੇ ਸੁਪੁੱਤਰ ਪ੍ਰਭਜੋਤ ਸਿੰਘ ਨੇ, ਦੂਸਰਾ ਉਹਨਾਂ ਦਾ ਦੋ ਬੇਟੇ ਨੇ, ਦੂਸਰਾ ਗਗਨਜੋਤ ਕੌਰ, ਗਗਨਜੋਤ ਸਿੰਘ, ਪ੍ਰਭਜੋਤ ਸਿੰਘ ਨੇ ਜਿਸ ਵੇਲੇ ਮੈਨੂੰ ਲਗਭਗ ਡੇਢ ਕੁ ਵਜੇ ਫੋਨ ਕੀਤਾ ਕਿ ਪਾਪਾ ਨਹੀਂ ਰਹੇ, ਮੇਰਾ ਇੱਕਦਮ ਹੱਥ ਕੰਬ ਗਿਆ ਕਿ ਹੈਂ, ਕਿਉਂਕਿ ਦੋ ਦਿਨ ਪਹਿਲਾਂ ਹਾਲੇ ਮੈਂ ਉਹਨਾਂ ਨਾਲ ਗੱਲ ਕੀਤੀ ਸੀ। ਦੋ ਦਿਨ ਪਹਿਲਾਂ ਹੀ ਉਹਨਾਂ ਨਾਲ ਪਟਿਆਲੇ ਦਾ ਪ੍ਰੋਗਰਾਮ ਬਣ ਰਿਹਾ ਸੀ ਕਿ ਬਈ ਅਸੀਂ ਪਟਿਆਲੇ ਆ ਰਹੇ ਹਾਂ ਤੇ ਹਫਤਾ ਤੁਹਾਡੇ ਕੋਲ ਰਹਾਂਗੇ। ਮੈਂ ਕਿਹਾ ਜੀ ਬਿਲਕੁਲ ਆਓ, ਹਾਲੇ ਠੰਡ ਬਹੁਤ ਹੈ, ਤੁਸੀਂ ਦੇਖ ਲਓ। ਕਹਿੰਦੇ ਨਹੀਂ, ਅਸੀਂ ਠੰਡ ਤੋਂ ਬਾਅਦ ਹੀ ਹਫਤੇ ਦਸ ਦਿਨ ਬਾਅਦ ਆਵਾਂਗੇ, ਜਦੋਂ ਧੁੰਦ ਧੁੰਦ ਪੈਣੀ ਬੰਦ ਹੋ ਜਾਏਗੀ। ਤੇ ਦੋ ਦਿਨ ਪਹਿਲਾਂ ਗੱਲ ਹੋਈ ਹੋਏ ਤੇ ਦੂਸਰੇ ਦਿਨ ਹੀ ਤੁਹਾਨੂੰ ਉਸ ਗੁਰਸਿੱਖ ਦੇ ਚਲਾਣੇ ਦਾ, ਕਰ ਜਾਣ ਦਾ ਉਹਦੇ ਹੀ ਬੇਟੇ ਵੱਲੋਂ ਸੁਨੇਹਾ ਮਿਲੇ, ਆਪਣੇ ਆਪ ਵਿੱਚ ਦਿਲ ਕੰਬਾਊ ਘਟਨਾ ਹੁੰਦੀ ਹੈ। ਮੈਂ ਪੁੱਛਿਆ ਬੇਟਾ ਕਿਵੇਂ ਹੋਇਆ? ਉਹਨਾਂ ਨੇ ਇਸ, ਇਸ ਪੂਰੀ ਜਾਣਕਾਰੀ ਦਿੱਤੀ। ਸਵੇਰੇ ਬਿਲਕੁਲ ਠੀਕ ਸਨ, ਸਾਈਕਲ ਤੇ ਸਾਈਕਲ ਚਲਾਉਂਦੇ ਸਨ, ਸਵੇਰੇ ਸਾਈਕਲਿੰਗ ਕਰਦੇ ਸਨ, ਕਹਿੰਦੇ ਬਿਲਕੁਲ ਕਰਕੇ ਆਏ ਨੇ। ਅੱਧਾ ਘੰਟਾ ਆਰਾਮ ਕਰਨ ਤੋਂ ਬਾਅਦ ਫਿਰ ਸਵੇਰੇ ਪੈਦਲ ਤੁਰਨ ਵਾਸਤੇ ਵੀ ਅਤੇ ਸੈਰ ਵਾਸਤੇ ਵੀ ਦੁੱਧ ਲੈਣ ਜਾਂਦੇ ਸਨ, ਉਹ ਵੀ ਕੀਤਾ। ਲਗਭਗ ਜਿਸ ਵੇਲੇ ਉਹਨਾਂ ਨੇ ਇਸ਼ਨਾਨ ਕੀਤਾ, ਇਸ਼ਨਾਨ ਕਰਨ ਲਈ ਬਾਥਰੂਮ ਵਿੱਚ ਗਏ ਨੇ ਅਤੇ ਉੱਥੇ ਉਹਨਾਂ ਨੂੰ ਇਸ਼ਨਾਨ ਕਰਦੇ ਦੌਰਾਨ ਬ੍ਰੇਨ ਹੈਮਰੇਜ ਹੋਇਆ।
ਉਹਨਾਂ ਦੇ ਦਿਮਾਗ ਦੀਆਂ ਤਿੰਨ ਜਾਂ ਚਾਰ ਨਸਾਂ ਫਟ ਗਈਆਂ ਅਤੇ ਪੂਰੇ ਦਿਮਾਗ ਵਿੱਚ, ਸਿਰ ਵਿੱਚ ਉਹਨਾਂ ਦੇ ਖੂਨ ਇਕੱਠਾ ਹੋ ਗਿਆ। ਹਸਪੀਟਲ ਲੈ ਕੇ ਗਏ, ਹਸਪੀਟਲ ਛੋਟੇ ਤੋਂ ਫਿਰ ਵੱਡੇ ਹਸਪਤਾਲ ਲੈ ਜਾਣਾ ਪਿਆ ਏਮਸ ਵਿੱਚ। ਉੱਥੇ ਉਹਨਾਂ ਨੇ ਦੱਸਿਆ ਕਿ ਬਈ ਨਹੀਂ, ਹੁਣ ਕੁਛ ਨਹੀਂ ਹੋ ਸਕਦਾ, ਅਤੇ ਹਾਲੇ ਡਾਕਟਰ ਦੱਸ ਹੀ ਰਹੇ ਸਨ ਅਤੇ ਉਹਨਾਂ ਨੇ ਆਪਣੇ ਸਵਾਸ ਪੂਰੇ ਕਰ ਲਏ। ਪੂਰੀ ਜ਼ਿੰਦਗੀ ਸੱਚ ਅਤੇ ਇਮਾਨਦਾਰੀ ਨਾਲ ਉਹਨਾਂ ਨੇ ਗੁਜ਼ਾਰੀ। ਪੂਰੀ ਜ਼ਿੰਦਗੀ ਸੱਚ 'ਤੇ ਟਿਕੇ ਰਹੇ। ਪੂਰੀ ਜ਼ਿੰਦਗੀ। ਮੈਂ ਵੀਡੀਓ ਕਿਉਂ ਬਣਾ ਰਿਹਾ? ਮੈਂ ਇਸ ਲਈ ਬਣਾ ਰਿਹਾ ਕਿ ਅਜਿਹੇ ਸੁੱਚੇ ਮੋਤੀ ਹੀ ਕੌਮਾਂ ਦਾ ਨਿਰਮਾਣ ਕਰਦੇ ਨੇ, ਕੌਮ ਖੜ੍ਹੀ ਕਰਦੇ ਨੇ। ਸਰਦਾਰ ਤਰਲੋਕ ਸਿੰਘ ਜੀ ਵਰਗੇ ਆਪਣੀ ਕਮਾਈ ਚੋਂ ਹਮੇਸ਼ਾ ਦਸਵੰਧ ਕੱਢਦੇ ਰਹੇ। ਦਸਵੰਧ ਤੋਂ ਇਲਾਵਾ ਆਪਣੇ ਪਿੰਡ ਵਿੱਚ ਪਹਿਲਾਂ ਗਰੀਬ ਬੱਚੇ ਪੜ੍ਹਾਉਂਦੇ ਰਹੇ, ਸਿੱਖ ਬੱਚੇ ਪੜ੍ਹਾਉਂਦੇ ਰਹੇ, ਸਿੱਖ ਬੱਚਿਆਂ ਨੂੰ ਸਿੱਖੀ ਪੜ੍ਹਾਉਣ ਵਾਸਤੇ ਟਿਊਸ਼ਨਾਂ ਰੱਖ ਰੱਖ ਕੇ ਦਿੰਦੇ ਰਹੇ, ਟੀਚਰ ਰੱਖ ਰੱਖ ਕੇ ਦਿੰਦੇ ਰਹੇ। ਆਪ ਜਾ ਕੇ ਸਕੂ ਸਕੂਲਾਂ ਵਿੱਚ ਅਤੇ ਮੁਹੱਲਿਆਂ ਵਿੱਚ ਬੱਚੇ ਇਕੱਠੇ ਕਰਕੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦੇ ਰਹੇ, ਗੁਰਮੁਖੀ ਸਿਖਾਉਂਦੇ ਰਹੇ। ਅਤੇ ਅਜਿਹਾ ਕੋਈ ਵੀ ਜੰਮੂ ਕਸ਼ਮੀਰ ਦਾ ਧੜਾ ਨਹੀਂ ਹੋਏਗਾ, ਕਿਉਂਕਿ ਫੈਡਰੇਸ਼ਨ ਹਮੇਸ਼ਾ ਨਿਧੜਕ ਰਹੀ ਹੈ ਔਰ ਧੜੇਬੰਦੀ ਤੋਂ ਦੂਰ ਰਹੀ ਹੈ। ਅਸੀਂ ਪੰਥ ਅਤੇ ਗੁਰੂ ਗ੍ਰੰਥ ਲਈ ਕੰਮ ਕਰਨ ਵਾਲਿਆਂ ਵਿੱਚੋਂ ਹਾਂ, ਉਹ ਵੀ ਗੁਰੂ ਗ੍ਰੰਥ ਅਤੇ ਗੁਰੂ ਪੰਥ ਲਈ ਕਰ ਕੰਮ ਕਰਦੇ ਸਨ। ਜਿਹੜੇ ਮਰਜ਼ੀ ਧੜੇ ਨੇ ਜਦੋਂ ਵੀ ਆਵਾਜ਼ ਮਾਰੀ, ਉਹ ਉੱਥੇ ਗਏ, ਉਹਨਾਂ ਲਈ ਉਹਨਾਂ ਨੇ ਕੰਮ ਕੀਤਾ, ਸਿੱਖੀ ਨਮਿਤ ਕੰਮ ਕੀਤਾ। ਉਹ ਹਾਈਜੈਕਰਸ ਜਿਹੜੇ ਨੇ, ਉਹਨਾਂ ਦੇ ਪਰਿਵਾਰਾਂ ਨਾਲ ਲਗਾਤਾਰਤਾ ਵਿੱਚ ਜੁੜੇ ਰਹੇ, ਉਹਨਾਂ ਦੇ ਦੁੱਖ ਸੁੱਖ ਸਾਰੇ ਵੰਡਾਉਂਦੇ ਰਹੇ। ਦਲੀਪ ਸਿੰਘ ਨਾਲ ਉਹਨਾਂ ਦੇ ਬੜੇ ਨੇੜੇ ਦੇ ਔਰ ਉਹਨਾਂ ਦੇ ਪਰਿਵਾਰ ਦੇ ਵੀ ਬੜੇ ਨੇੜੇ ਦੇ ਸੰਬੰਧ ਰਹੇ। ਸਰਦਾਰ ਗੁਰਦੀਪ ਸਿੰਘ ਜੀ ਹੋਏ ਨੇ ਆਰ ਐਸ ਪੁਰੇ ਤੋਂ, ਉਹਨਾਂ ਦੇ ਪਰਿਵਾਰ ਨਾਲ ਵੀ, ਜਿਨ੍ਹਾਂ ਦਾ ਮੁਕਾਬਲਾ ਬਣਵਾ ਦਿੱਤਾ ਗਿਆ, ਅੰਮ੍ਰਿਤਸਰ ਤੋਂ ਫੜਵਾ ਕੇ ਮੁਕਾਬਲਾ ਬਣਵਾਇਆ ਗਿਆ, ਉਹਨਾਂ ਨਾਲ ਉਹਨਾਂ ਦੇ ਬੜੇ ਨੇੜਲੇ ਸੰਬੰਧ ਰਹੇ ਔਰ ਬੜੇ ਨਜ਼ਦੀਕ ਦੇ ਸੰਬੰਧ ਰਹੇ। ਸਰਦਾਰ ਤਰਲੋਕ ਸਿੰਘ ਜਿਹੀ ਸ਼ਖਸੀਅਤ, ਜਿਨ੍ਹਾਂ ਨੇ ਗੰਦੋਹ ਵਿੱਚ ਗੁਰਦੁਆਰਾ ਨਿਰਮਾਣ ਵਾਸਤੇ ਵੀ ਬਹੁਤ ਵੱਡਾ ਯੋਗਦਾਨ ਪਾਇਆ, ਬਹੁਤ ਵੱਡਾ। ਇਹ ਉੱਥੋਂ ਦੇ ਲੋਕ ਵੀ ਜਾਣਦੇ ਨੇ, ਉੱਥੋਂ ਦੀਆਂ ਸ਼ਖਸੀਅਤਾਂ ਵੀ ਜਾਣਦੀਆਂ ਨੇ। ਕੋਈ ਅਜਿਹਾ ਧਾਰਮਿਕ ਕਾਰਜ ਨਹੀਂ ਸੀ ਜਿਹਦੇ ਵਿੱਚ ਉਹ ਪਿੱਛੇ ਰਹਿ ਕੇ ਕੰਮ ਨਾ ਕਰਦੇ ਹੋਣ। ਕਦੇ ਉਹਨਾਂ ਨੇ ਸਟੇਜ 'ਤੇ ਨਹੀਂ ਚੜ੍ਹਨਾ, ਕਦੇ ਉਹਨਾਂ ਨੇ ਕੋਈ ਸਰੋਪਾ ਨਹੀਂ ਲੈਣਾ, ਕਦੇ ਉਹਨਾਂ ਨੇ ਕਿਸੇ ਵੀ ਲੈਵਲ 'ਤੇ ਕੋਈ ਆਪਣਾ ਨਾਮ ਨਹੀਂ ਕਰਾਉਣਾ। ਮੈਨੂੰ ਯਾਦ ਆ, ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਮਜਬੂਰ ਕੀਤਾ ਕਿ ਜਿਹੜੀਆਂ ਜੰਮੂ ਗੁਰਦੁਆਰਾ ਪ੍ਰਤੀਨਿਧ ਦੀਆਂ ਚੋਣਾਂ ਹੁੰਦੀਆਂ ਨੇ, ਉਹਦੇ ਵਿੱਚ ਕਹਿੰਦੇ ਜੀ ਇੱਕ ਹੰਭਲਾ ਮਾਰੋ ਤੇ ਜੰਮੂ ਦੀ ਪ੍ਰਬੰਧਕ ਕਮੇਟੀ 'ਚ ਆਪਾਂ ਸਹੀ ਤੇ ਗੁਰਸਿੱਖ ਉਮੀਦਵਾਰ ਲਿਆਉਣ ਦਾ ਪ੍ਰਬੰਧ ਕਰੀਏ। ਮੈਂ ਨਹੀਂ ਸੀ ਚਾਹੁੰਦਾ, ਮੈਂ ਬੜੇ ਇਮਾਨਦਾਰੀ ਨਾਲ ਤੁਹਾਨੂੰ ਦੱਸ ਰਿਹਾ, ਪਰ ਮੈਂ ਉਹਨਾਂ ਨੂੰ ਨਾ ਨਹੀਂ ਕਰ ਸਕਿਆ। ਉਹਨਾਂ ਨੇ ਮੇਰੇ ਤੋਂ ਪੂਰੇ ਦੋ ਮਹੀਨੇ ਦਾ ਸਮਾਂ ਲਿਆ ਵੀ ਤੁਸੀਂ ਜੰਮੂ ਕਸ਼ਮੀਰ ਵਿੱਚ ਹੀ ਰਹਿਣਾ। ਅਸੀਂ ਉੱਥੇ ਰਹਿ ਕੇ ਹੋਰ ਬਹੁਤ ਸਾਰੇ ਸੱਜਣਾਂ ਨਾਲ ਮਿਲ ਕੇ ਇੱਕ ਪ੍ਰੋਫਾਰਮਾ ਤਿਆਰ ਕੀਤਾ। ਉਹਦੇ ਪਿੱਛੇ, ਸਾਰਿਆਂ ਦੇ ਪਿੱਛੇ ਸਰਦਾਰ ਤਰਲੋਕ ਸਿੰਘ ਸੀ ਕਿ ਨਿਸਵਾਰਥ ਬੰਦੇ ਚੁਣੇ ਜਾਣ, ਕਿਵੇਂ ਚੁਣੇ ਜਾਣ, ਉਹਨਾਂ ਤੋਂ ਕੀ ਐਫੀਡੇਵਿਟ ਲਈਏ ਕਿ ਜੇ ਇਹ ਆਪਣੇ ਕੀਤੇ ਵਾਅਦੇ ਅਤੇ ਗੁਰਸਿੱਖੀ ਤੋਂ ਤੇ ਧਰਮ ਦੇ ਕੰਮ ਤੋਂ ਪਿੱਛੇ ਹਟਦਾ। ਬਕਾਇਦਾ ਉਹਨਾਂ ਤੋਂ ਪਹਿਲਾਂ ਇੱਕ ਐਫੀਡੇਵਿਟ ਬਣਵਾਇਆ ਗਿਆ ਕਿ ਫਿਰ ਬਈ ਮੇਰੀ ਨੁਮਾਇੰਦਗੀ ਕੈਂਸਲ ਮੰਨੀ ਜਾਏ, ਤੇ ਉਸ ਤੋਂ ਅਸਤੀਫੇ ਤੱਕ ਲਏ ਗਏ, ਪਹਿਲਾਂ ਹੀ ਲੈ ਕੇ ਰੱਖੇ ਗਈ, ਕਮੇਟੀ ਬਣਾਈ ਗਈ, ਉਹ ਕਮੇਟੀ ਆ ਸਾਰੇ ਕੰਮ ਕਰੇਗੀ। ਅਸੀਂ ਦੋ ਮਹੀਨੇ ਬਹੁਤ ਜ਼ਿਆਦਾ ਕੰਮ ਕੀਤਾ, ਜੰਮੂ ਕਸ਼ਮੀਰ ਦੇ ਹਰ ਮੁਹੱਲੇ, ਹਰ ਗੁਰਦੁਆਰੇ ਜਾ ਕੇ ਅਸੀਂ ਲੋਕਾਂ ਨੂੰ ਸਮਝਾਇਆ, ਪਰ ਅਸੀਂ ਅਸਫਲ ਰਹੇ। ਕਿਉਂ ਅਸਫਲ ਰਹੇ? ਕਿਉਂਕਿ ਲੋਕੀ ਪਸੰਦ ਸਾਰਾ ਕੁਝ ਕਰਦੇ ਨੇ, ਪਰ ਜਿਸ ਵੇਲੇ ਵੋਟ ਪਾਉਂਦੇ ਨੇ ਉਹ ਆਪਣੇ ਨਿੱਜ ਸਵਾਰਥਾਂ, ਬਰਾਦਰੀ ਅਤੇ ਧੜੇਬੰਦੀ ਨੂੰ ਮਿੱਥ ਕੇ ਹੀ ਪਾਉਂਦੇ ਨੇ। ਇਹੀ ਮੈਨੂੰ ਅਚੰਭਾ ਹੋਇਆ, ਬਹੁਤ ਵੱਡਾ ਅਚੰਭਾ ਹੋਇਆ ਜਿਸ ਵੇਲੇ ਮੈਂ ਉਹਨਾਂ ਦੇ ਸੰਸਕਾਰ ਤੇ ਸਵੇਰੇ ਸਵੇਰੇ ਪਹੁੰਚਿਆ, ਕਿਉਂਕਿ ਮੈਂ ਪੂਰੀ ਰਾਤ ਸਫ਼ਰ ਕੀਤਾ। ਮੈਂ ਸਵੇਰੇ ਪਹੁੰਚਿਆ ਤੇ ਮੈਨੂੰ ਬਹੁਤ ਸਾਰੇ ਲੋਕਾਂ ਨੇ ਅਚੰਭੇ ਨਾਲ ਦੇਖਿਆ ਕਿ ਵੀ ਇਹ ਵੀ ਆ ਗਏ। ਕਈਆਂ ਨੇ ਮੈਨੂੰ ਕਿਹਾ, ਕਹਿੰਦੇ ਜੀ ਤੁਹਾਨੂੰ ਕਿਹਨੇ ਖਬਰ ਦੇ ਦਿੱਤੀ? ਮੈਂ ਕਿਹਾ ਜੀ ਮੇਰਾ ਪਰਿਵਾਰਕ ਰਿਲੇਸ਼ਨ ਸੀ। ਅੱਛਾ, ਪਰ ਫੇਰ ਵੀ ਇੰਜ ਪਹੁੰਚ ਜਾਣਾ ਜੀ। ਤੇ ਮੈਨੂੰ ਇਹ ਮਹਿਸੂਸ ਹੋਇਆ ਕਿ ਲੋਕਾਂ ਵਿੱਚ ਸਿਵਾ ਬਰਾਦਰੀ, ਨਿੱਜੀ ਅਤੇ ਨਿੱਜੀ ਰਿਸ਼ਤੇ ਤੋਂ ਕੱਖ ਰਹਿ ਹੀ ਨਹੀਂ ਗਿਆ। ਸਾਡਾ ਜਿਹੜਾ ਗੁਰ ਗੁਰਮਤ ਦਾ, ਗੁਰਸਿੱਖੀ ਦਾ, ਗੁਰਪੰਥ ਦਾ ਨਾਦੀ ਰਿਸ਼ਤਾ ਸੀ, ਉਸ ਰਿਸ਼ਤੇ ਨੂੰ ਤੇ ਅਸੀਂ ਅਹਿਮੀਅਤ ਦੇਣਾ ਹੀ ਛੱਡ ਗਏ ਹਾਂ। ਇਹ ਸਰਦਾਰ ਤਰਲੋਕ ਸਿੰਘ All India Sikh Student Federation ਦਾ ਥੰਮ੍ਹ ਸੀ ਜੰਮੂ ਕਸ਼ਮੀਰ ਵਿੱਚ, ਤੇ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ, ਪੂਰੇ ਖਾਲਸਾ ਪੰਥ ਦਾ ਨਾਦੀ ਪੁੱਤਰ ਸੀ। ਉਹਦਾ ਮੇਰਾ ਨਾਦੀ ਭਰਾਵਾਂ ਦਾ ਰਿਸ਼ਤਾ ਸੀ, ਅਸੀਂ ਦੋਨੋਂ ਨਾਦੀ ਸਿੱਖ ਸੀ। ਪਰ ਇਸ ਚੀਜ਼ ਨੂੰ ਕਿਹਨੂੰ ਤੇ ਕੌਣ ਤੇ ਕਿਵੇਂ ਸਮਝਾਏ? ਅੱਜ ਉਹ ਸਾਡੇ 'ਚ ਨਹੀਂ ਰਿਹਾ, ਉਸ ਦੀਆਂ ਯਾਦਾਂ ਨੇ। ਸੰਸਕਾਰ ਹੋ ਚੁੱਕਾ ਹੈ। ਸਰਦਾਰ ਤਰਲੋਕ ਸਿੰਘ ਜੀ ਦੀਆਂ ਜਿਹੜੀਆਂ ਖੂਬਸੂਰਤ ਯਾਦਾਂ ਨੇ, ਉਹ ਮੈਂ ਤਨ ਛੋਟੀਆਂ ਜਿਹੀਆਂ ਕਿਣਕਾ ਮਾਤਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਇਸ ਲਈ ਕੀਤੀਆਂ ਨੇ ਕਿਉਂਕਿ ਉਹ ਇੱਕ ਬਹੁਤ ਵੱਡਾ ਗੁਰਸਿੱਖ ਸੀ।
ਸਭ ਤੋਂ ਵੱਡੀ ਉਸ ਦੀ ਇਹੀ ਅਹਿਮੀਅਤ ਹੈ। ਪਰ ਅਜਿਹੇ ਗੁਰਸਿੱਖਾਂ ਨੂੰ ਬਹੁਤ ਘੱਟ ਲੋਕ, ਸੰਸਥਾਵਾਂ ਯਾਦ ਰੱਖਦੀਆਂ ਨੇ। ਉਹਨਾਂ ਦੀਆਂ ਆਪਣੀਆਂ ਸੰਸਥਾਵਾਂ ਵੀ ਉਹਨਾਂ ਨੂੰ ਭੁੱਲ ਜਾਂਦੀਆਂ ਨੇ, ਧੜੇਬੰਦੀ 'ਚ ਹੋਰ ਸਾਰੇ ਵੀ ਭੁੱਲ ਜਾਂਦੇ ਨੇ। ਤੇ ਮੈਂ ਚਾਹੁੰਦਾ ਕਿ ਅਜਿਹੀਆਂ ਸ਼ਖਸੀਅਤਾਂ ਨੂੰ, ਜਿਹੜੇ ਸਿੱਖੀ ਦੇ ਸੁੱਚੇ ਮੋਤੀ ਨੇ, ਜਿਨ੍ਹਾਂ ਕਰਕੇ ਕੌਮਾਂ ਆਪਣੇ ਆਪਣੇ ਅਡਿੱਗ ਮਾਰਗ ਤੇ ਤੁਰਦੀਆਂ ਰਹਿੰਦੀਆਂ ਨੇ ਤੇ ਖੜੀਆਂ ਰਹਿੰਦੀਆਂ ਨੇ, ਉਹਨਾਂ ਦੇ ਅੰਤਮ ਸੰਸਕਾਰ ਵਿੱਚ ਜਿਸ ਵੇਲੇ ਲਾਟਾਂ ਬਲ ਰਹੀਆਂ ਸਨ, ਉਸ ਵੇਲੇ ਮਹਿਸੂਸ ਹੋ ਰਿਹਾ ਸੀ ਕਿ ਖਾਲਸਾ ਪੰਥ ਦਾ ਇੱਕ ਅਜਿਹਾ ਸੰਘਰਸ਼ੀ, ਜਿਸ ਨੇ ਪਿੱਛੇ ਰਹਿ ਕੇ ਆਪਣੀ ਸਾਰੀ ਜ਼ਿੰਦਗੀ ਸਿੱਖ ਸੰਘਰਸ਼ ਤੇ ਵਰਤਮਾਨ ਸਿੱਖ ਸੰਘਰਸ਼ ਅਨੰਦਪੁਰ ਸਾਹਿਬ ਦੇ ਮਤੇ ਲਈ ਵੀ ਤੇ ਖਾਲਿਸਤਾਨ ਲਈ ਵੀ ਵਾਰ ਦਿੱਤੀ ਹੈ, ਅੱਜ ਉਹ ਸਿਵੇ ਵਿੱਚ ਲਾਟਾਂ ਦੇ ਰੂਪ ਵਿੱਚ ਫੇਰ ਲਾਟ ਬਣ ਕੇ ਸਿੱਖ ਸੰਘਰਸ਼ ਲਈ ਹੀ ਬਲਦਾ ਪਿਆ ਹੈ। ਅਜਿਹਾ ਸੁੱਚਾ ਮੋਤੀ ਸਰਦਾਰ ਤਰਲੋਕ ਸਿੰਘ। ਸਰਦਾਰ ਤਰਲੋਕ ਸਿੰਘ ਜੀ ਦੇ ਇਹ ਜ਼ਿੰਦਗੀ ਸਿੱਖ ਸੰਘਰਸ਼ ਦੇ, ਅਨੰਦਪੁਰ ਸਾਹਿਬ ਮਤੇ ਦੇ ਸੰਘਰਸ਼ ਦੇ ਤੇ ਫਿਰ ਖਾਲਿਸਤਾਨ ਦੇ ਸੰਘਰਸ਼ ਦੇ ਇੱਕ ਅਜਿਹੇ ਪਹਿਲੂ ਨੂੰ ਲੈ ਕੇ ਤੁਰੀ ਤੇ ਸਮਾਪਤ ਹੋਈ ਹੈ, ਜਿਸ ਦੀ ਇਤਿਹਾਸਕਾਰਾਂ ਵਿੱਚ ਸ਼ਾਇਦ ਹੀ ਕਿਤੇ ਕੋਈ ਵਿਆਖਿਆ ਮਿਲ ਸਕੇ। ਪਰ ਅਜਿਹੇ ਸੁੱਚੇ ਮੋਤੀਆਂ ਕਰਕੇ ਹੀ ਮੰਜ਼ਲਾਂ ਲਈ ਜਿਹੜੇ ਭਰਤੀ ਸਿਲਸਿਲੇ ਸ਼ੁਰੂ ਹੁੰਦੇ ਨੇ ਔਰ ਜਿਹੜੇ ਨਿਸਵਾਰਥ ਰੂਪ ਵਿੱਚ ਕੌਮੀ ਨਿਰਮਾਣ ਕਰਦੇ ਨੇ, ਉਹ ਇੱਕ ਅਜਿਹਾ ਯੋਧਾ ਅਤੇ ਉਸ ਯੁੱਧ ਜੰਗ ਦੇ ਮੈਦਾਨ ਵਿੱਚ ਤੁਰਨ ਵਾਲਾ ਸੰਘਰਸ਼ੀ ਸੀ, ਜਿਹੜਾ ਸਾਡੇ ਸਾਰਿਆਂ ਤੋਂ ਅੱਜ ਜੁਦਾ ਹੋ ਗਿਆ। ਸਰਦਾਰ ਤਰਲੋਕ ਸਿੰਘ ਨਿਮਿਤ ਉਹਨਾਂ ਦੇ ਗ੍ਰਹਿ ਕੋਟਲੀ ਚਾੜਕਾ ਵਿਖੇ ਬਾਈ ਤਰੀਕ ਨੂੰ ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸਮਾਪਤੀ ਘਰੇ ਹੋਏਗੀ, ਅਰਦਾਸ ਹੋਏਗੀ, ਫਿਰ ਉਪਰੰਤ ਅੰਤਮ ਅਰਦਾਸ ਮੋਤੀ ਕਲੋਨੀ ਬਿਸ਼ਨਾਹ ਦੇ ਗੁਰਦੁਆਰਾ ਵਿਖੇ ਹੋਏਗੀ। ਬਿਸ਼ਨਾਹ ਜੰਮੂ ਕਸ਼ ਜੰਮੂ ਦਾ ਇੱਕ ਇਲਾਕਾ ਹੈ। ਮੋਤੀ ਕਲੋਨੀ ਗੁਰਦੁਆਰਾ ਸਾਹਿਬ ਹੈ। ਸਾਢੇ ਦਸ ਵਜੇ ਤੋਂ ਸਾਢੇ ਬਾਰਾਂ ਵਜੇ ਤੱਕ ਉੱਥੇ ਅੰਤਮ ਅਰਦਾਸ ਹੋਏਗੀ। ਸਮੂਹ ਨਾਨਕ ਨਾਮ ਲੇਵਾ ਅਤੇ ਸਮੂਹ ਖਾਲਿਸਤਾਨੀਆਂ, ਇਸ ਤੋਂ ਇਲਾਵਾ ਸਮੂਹ ਮਨੁੱਖਾਂ ਲਈ ਜੀਵਨ ਜੀਵਨ ਵਾਲਿਆਂ ਲਈ ਜੋ ਸਰਦਾਰ ਤਰਲੋਕ ਸਿੰਘ ਜੀ ਨੇ ਕੀਤਾ, ਉਹਨਾਂ ਸਾਰਿਆਂ ਦੇ ਅੱਜ ਪਰਖ ਦੀ ਘੜੀ ਹੋਏਗੀ ਕਿ ਉਹ ਅਜਿਹੇ ਸੁੱਚੇ ਮੋਤੀ ਨੂੰ ਪਰਖਦੇ ਪਹਿਚਾਨ ਕੇ ਅੱਜ ਜਿਹੜਾ ਸਿੱਖੀ ਦਾ ਨਾਦੀ ਸੰਬੰਧ ਉਹਨਾਂ ਨਾਲ ਸੀ, ਉਹ ਨਾਦੀ ਸੰਬੰਧ ਦਾ ਜੀਵਨ ਜੋੜਨ ਵਾਸਤੇ ਅਰਦਾ ਅੰਤਮ ਅਰਦਾਸ ਵਿੱਚ ਸ਼ਾਮਲ ਹੁੰਦੇ ਨੇ ਕਿ ਖੁੰਝ ਜਾਂਦੇ ਨੇ। ਮੈਂ ਨਾਦੀ ਜੀਵਨ ਅਤੇ ਸਿੱਖੀ ਦਾ ਜੀਵਨ ਤੇ ਮਨੁੱਖੀ ਦਾ ਜੀਵਨ ਇਸ ਲਈ ਕਿਹਾ ਕਿ ਬਹੁਤ ਸਾਰੇ ਅਨਮਤੀਆਂ ਦੇ ਬੱਚੇ ਵੀ ਉਹਨਾਂ ਨੇ ਪੜ੍ਹਾਏ, ਬਹੁਤ ਸਾਰਿਆਂ ਨੂੰ ਟਿਊਸ਼ਨਾਂ ਕਰਾਈਆਂ, ਬਹੁਤ ਸਾਰੇ ਸਿੱਖ ਬੱਚੇ ਵੀ ਉਹਨਾਂ ਨੇ ਗਰੀਬਾਂ ਦੇ ਪੜ੍ਹਾਏ, ਬਹੁਤ ਸਾਰੇ ਬੱਚਿਆਂ ਨੂੰ ਸਿੱਖੀ ਸਮਝਾਉਣ ਵਾਸਤੇ ਟੀਚਰ ਰੱਖ ਕੇ ਦਿੱਤੇ, ਆਪ ਵੀ ਜਾ ਕੇ ਕਲਾਸਾਂ ਲਾਉਂਦੇ ਰਹੇ। ਜਿੱਥੇ ਜਿੱਥੇ ਵੀ ਉਹਨਾਂ ਨੂੰ ਆਵਾਜ਼ ਵੱਜੀ, ਉੱਥੇ ਉੱਥੇ ਉਹਨਾਂ ਨੇ ਅਜਿਹੇ ਪ੍ਰਬੰਧ ਕੀਤੇ। ਔਰ ਇਤਨਾ ਹੀ ਨਹੀਂ, ਜਿਸ ਵੇਲੇ ਜੰਮੂ ਕਸ਼ਮੀਰ ਵਿੱਚ ਤਿੰਨ ਹਿੰਦੂ ਨੌਜਵਾਨਾਂ ਦੇ ਵੀ ਮੁਕਾਬਲੇ ਬਣਾ ਕੇ ਮਾਰ ਦਿੱਤੇ ਗਏ ਤੇ ਉਹਨਾਂ ਨਾਲ ਵੀ ਉਹਨਾਂ ਨੇ ਆਪਣੀ ਹਮਦਰਦੀ ਕੀਤੀ ਤੇ ਉਹਨਾਂ ਦੇ ਆਖਿਰ ਤੱਕ ਕੇਸ ਵੀ ਲੜੇ। ਕੋਈ ਸਿੱਖ ਸੰਘਰਸ਼ ਦਾ ਵੀ ਅਜਿਹਾ ਵਿਅਕਤੀ ਨਹੀਂ ਜੰਮੂ ਕਸ਼ਮੀਰ ਵਿੱਚ ਜਿਸ ਦੇ ਦੁੱਖ ਦਰਦ ਵਿੱਚ ਸ਼ਾਮਲ ਨਾ ਹੋਏ ਹੋਣ ਤੇ ਆਪਣੀ ਯਥਾ ਸ਼ਕਤੀ ਯੋਗਦਾਨ ਨਾ ਪਾਇਆ ਹੋਏ। ਅਜਿਹੀ ਸ਼ਖਸੀਅਤ ਨੂੰ ਮੈਂ ਨਮਨ ਕਰਦਾ। ਅੱਜ ਮੈਨੂੰ ਬਹੁਤ ਵੱਡਾ ਘਾਟਾ ਵੀ ਪਿਆ ਹੈ, ਜ਼ਿੰਦਗੀ ਚੋਂ ਕੁਛ ਥੋੜ੍ਹਾ ਜਿਹਾ ਵੀ ਮਹਿਸੂਸ ਹੋਇਆ ਹੈ। ਅਜਿਹਾ ਹੀ ਇੱਕ ਪੱਖ ਥੁੜਿਆ ਸੀ ਜਿਸ ਵੇਲੇ ਮੇਰੇ ਬਹੁਤ ਹੀ ਪਿਆਰੇ ਭਰਾ, ਮਿੱਤਰ, ਨਾਦੀ ਭਰਾ ਸਰਦਾਰ ਪ੍ਰਿਤਪਾਲ ਸਿੰਘ ਪੀਟੀ ਦਿੱਲੀ ਵਾਲੇ ਚਲਾਣਾ ਕਰ ਗਏ ਸਨ, ਜਿਨ੍ਹਾਂ ਨੇ ਵੀ ਬਹੁਤ ਵੱਡਾ ਯੋਗਦਾਨ ਸਿੱਖ ਸੰਘਰਸ਼ ਵਿੱਚ ਪਾਇਆ ਸੀ। ਅਜਿਹਾ ਹੀ ਯੋਗਦਾਨ ਸਰਦਾਰ ਤਰਲੋਕ ਸਿੰਘ ਜੀ ਦਾ। ਅੰਤਮ ਅਰਦਾਸ ਤੇ ਜ਼ਰੂਰ ਆਪਣੀ ਹਾਜ਼ਰੀ ਭਰਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।